Patiala 'ਚ ਕੁਝ ਮੁਲਜ਼ਮਾਂ ਨੇ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਹੀ ਮੋਟਰਸਾਇਕਲ ਮਾਰ ਦਿੱਤਾ, ਜਿਸ ਕਾਰਨ ਇਸ ਪੁਲਿਸ ਮੁਲਾਜ਼ਮ ਦੀ ਲੱਤ ਟੁੱਟ ਗਈ ਹੈ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਸਰ, ਅਸੀਂ ਡਿਊਟੀ 'ਤੇ ਸੀਗੇ ਜੀ, ਗਸ਼ਤ 'ਤੇ ਸੀਗੇ ਉੱਥੇ ਸਰਹਿੰਦ ਬਾਈਪਾਸ ਨਾਕੇ 'ਤੇ ਵੀ ਸੀਗੇ ਜੀ। ਅਤੇ ਉੱਥੇ ਜੀ ਅਸੀਂ ਅੱਗੇ ਸਾਨੂੰ PCR ਵਾਲੇ ਮੁਲਾਜ਼ਮ ਆਏ ਜੀ SHO ਸਾਹਿਬ ਕੋਲ। ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਜੀ ਕਿ ਬਹੁਤ ਜ਼ਿਆਦਾ ਤਾਦਾਦ 'ਚ ਹਥਿਆਰਾਂ ਦੇ ਨਾਲ, ਕਿਰਪਾਨਾਂ, ਡੰਡਾ ਸੋਟੇ ਨਾਲ ਮੁੰਡੇ ਸੀਗੇ ਜੀ, 40-50 ਮੁੰਡੇ ਸੀਗੇ ਤਕਰੀਬਨ ਤਕਰੀਬਨ। ਅਤੇ ਅਸੀਂ ਉਹਨਾਂ ਨੂੰ ਲੱਭਦੇ ਲੱਭਦੇ PCR bike 'ਤੇ SHO ਸਾਹਿਬ ਅਸੀਂ ਸਾਰੇ ਉੱਧਰ ਜੀ ਜਦੋਂ ਗਏ ਤਾਂ ਜਦੋਂ ਅਸੀਂ ਪਹੁੰਚੇ ਉੱਥੇ ਜਾ ਕੇ PCR ਨੇ ਸਾਇਰਨ ਮਾਰਿਆ ਜੀ। ਤਾਂ ਉਹ ਤੋਂ ਬਾਅਦ ਜਿਹੜੀ ਮੰਡੀਰ ਸੀਗੀ ਉਹ ਸਰ ਪੁਲਿਸ ਨੂੰ ਦੇਖ ਕੇ ਜੀ ਹਫਲਾ ਗਈ, ਉਹਨਾਂ ਨੇ ਭੱਜਣਾ ਸ਼ੁਰੂ ਕਰਤਾ ਜੀ ਸਭ ਨੇ, ਕੋਈ ਕਿਧਰੇ ਕੋਈ ਕਿਧਰੇ। ਤਾਂ ਉੱਥੇ ਜੀ ਭੱਜਦੇ ਭੱਜਦੇ ਤਿੰਨ ਮੁੰਡੇ ਬਾਈਕ ਸਪਲੈਂਡਰ ਬਾਈਕ 'ਤੇ ਜੀ, ਉਹ ਆ ਕੇ ਸਿੱਧਾ ਹੀ ਉਹਨਾਂ ਨੇ ਮੋਟਰਸਾਈਕਲ ਮੇਰੀ ਲੱਤ 'ਚ ਮਾਰਿਆ ਜੀ।
ਗੱਲ ਕਾਨੂੰਨ ਵਿਵਸਥਾ ਦੀ, Patiala ਦੀ ਕਾਨੂੰਨ ਵਿਵਸਥਾ ਦੀ ਤਾਂ ਅਕਸਰ ਹੀ ਸਵਾਲਾਂ 'ਚ ਰਹਿੰਦੀ ਹੈ। ਹੁਣ ਜਦੋਂ ਸੀਨੀਅਰ ਪੁਲਿਸ ਮੁਲਾਜ਼ਮ ਦੇ ਨਾਲ ਗੱਲ ਕੀਤੀ ਗਈ ਤਾਂ ਉਹ ਵੀ ਮੰਨ ਰਹੇ ਨੇ ਕਿ 50 ਨੌਜਵਾਨ ਹਥਿਆਰਾਂ ਦੇ ਨਾਲ ਆਏ, ਜਿਨ੍ਹਾਂ ਚੋਂ 4 ਕੁ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਸਵਾਲ ਤਾਂ ਉਹੀ ਹੈ ਨਾ ਕਿ ਇਹਨਾਂ ਨੌਜਵਾਨਾਂ ਦੇ ਇਸ ਇਕੱਠ ਨੂੰ ਇੱਥੇ ਪਹੁੰਚਣ ਕਿਉਂ ਦਿੱਤਾ ਗਿਆ? ਇੰਨੇ ਨੌਜਵਾਨ ਇਕੱਠੇ ਹੀ ਕਿਉਂ ਹੋਣ ਦਿੱਤੇ ਗਏ? ਚਲੋ ਤੁਸੀਂ ਇੱਕ ਵਾਰ ਸੀਨੀਅਰ ਪੁਲਿਸ ਮੁਲਾਜ਼ਮ ਸਾਹਿਬ ਦਾ ਬਿਆਨ ਵੀ ਸੁਣ ਲਓ।
ਵੀ 40 ਤੋਂ 50 ਬੰਦੇ ਨੇ ਜਿਨ੍ਹਾਂ ਕੋਲ ਕਿਰਪਾਨਾਂ, ਸੋਟੇ, ਡੰਡੇ ਨੇ, ਉਹ ਰਸੂਲਪੁਰ ਸੈਦਾਂ ਪ੍ਰਾਇਮਰੀ ਸਕੂਲ ਦੇ ਕੋਲ ਇਕੱਠ ਕੀਤਾ ਹੋਇਆ ਉਹਨਾਂ ਨੇ ਤੇ ਉਹ ਲੜਾਈ ਲੜਨੇ ਨੂੰ ਤਿਆਰ ਹੋਏ ਹੋਏ। ਇਤਲਾਹ ਮਿਲਣ 'ਤੇ ਮੈਂ ਤੇ PCR ਜਿਹੜਾ ਸੀਗਾ ਉੱਥੇ ਚਲੇ ਗਏ ਸੀ। PCR motorcycle ਅੱਗੇ ਸੀ, ਉਹਨਾਂ ਨੇ ਸਾਇਰਨ ਮਾਰਿਆ ਜਦੋਂ ਪਬਲਿਕ ਦੇ ਵਿੱਚੋਂ ਮੁੰਡੇ ਉੱਠ ਕੇ ਡੰਡੇ ਸੋਟੇ ਲੈ ਕੇ ਆਪਣੇ ਆਪਣੇ ਮੋਟਰਸਾਈਕਲਾਂ 'ਤੇ ਭੱਜਣ ਲੱਗ ਪਏ। ਅਸੀਂ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਸਾਈਡ 'ਤੇ ਲਾ ਕੇ ਉਤਰ ਗਏ। ਉਹਨਾਂ ਨੇ ਲਿਆ ਕੇ ਜਿਹੜਾ ਸਾਡੇ 'ਤੇ ਜਾਨੋਂ ਮਾਰਨ ਦੀ ਨੀਅਤ ਨਾਲ ਮੋਟਰਸਾਈਕਲ ਮੇਰੇ ਹੌਲਦਾਰ ਦੇ ਵਿੱਚ ਮਾਰਿਆ। ਚਾਰ ਬੰਦੇ ਜਿਹੜੇ ਅਸੀਂ ਅਰੈਸਟ ਵੀ ਕਰ ਲਏ ਆ, ਸ਼ਿਵਾ, ਗੋਲਡੀ, ਅਜੇ ਕੁਮਾਰ ਤੇ ਮਨੀ ਕੁਮਾਰ। ਇਹ ਪੰਜ ਚਾਰ ਬੰਦੇ ਨੂੰ ਅਰੈਸਟ ਕਰ ਲਿਆ, ਤਿੰਨ ਮੋਟਰਸਾਈਕਲ ਵੀ ਫੜ ਲਏ ਨੇ ਇਹਨਾਂ ਦੇ। ਬਾਕੀ ਬੰਦਿਆਂ ਦੀ ਭਾਲ ਜਿਹੜੀ ਜਾਰੀ।
News.